ਪਿਛਲੇ ਦਿਨੀਂ ਇੱਕ motorcycle ਚੋਰੀ ਹੋਣ ਸੰਬੰਧੀ ਸਾਨੂੰ ਇਤਲਾਹ ਮਿਲੀ ਸੀਗੀ, ਜਿਹੜਾ ਕਚਹਿਰੀਆਂ ਦੇ ਵਿੱਚੋਂ। ਉਹਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਹੜਾ ਅਸੀਂ ਉਹਦੀ ਪੈਰਵੀ ਕੀਤੀ। ਉਹਦੇ ਵਿੱਚ ਸਾਨੂੰ ਮੁਕੱਦਮਾ ਜਿਹੜਾ ਅਸੀਂ ਦਰਜ ਕੀਤਾ ਸੀ 14 ਨੰਬਰ, ਉਹਦੇ ਵਿੱਚ ਸਾਨੂੰ 15 motorcycle, ਇੱਕ activa ਜਿਹੜੀ ਬਰਾਮਦ ਕੀਤੀ ਅਸੀਂ ਚੋਰ ਕੋਲੋਂ ਜੀ। ਔਰ ਉਹਦੇ ਵਿੱਚ ਅਸੀਂ ਜਿਹੜਾ ਅੱਠ ਬੰਦੇ ਜਿਹੜੇ ਹੈਗੇ ਆ, ਉਹਨਾਂ ਤੇ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ, ਜਿਨ੍ਹਾਂ 'ਚ ਮੇਨ ਹੈਗਾ ਹਰਮਨ ਸਿੰਘ ਪੁੱਤਰ ਪਰਮਜੀਤ, ਰੇਲਵੇ ਰੋਡ ਦਾ। ਇਸੇ ਤਰ੍ਹਾਂ ਜਿਹੜੇ ਟੋਟਲ ਅੱਠ ਬੰਦੇ ਨੇ ਜਿਹੜੇ ਜਿਨ੍ਹਾਂ ਤੇ ਪਰਚਾ ਅਸੀਂ ਦਰਜ ਕੀਤਾ।
ਸਰ, ਇਹਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਨੇ?
ਉਹ ਰਿਕਾਰਡ ਅਸੀਂ ਕਢਵਾ ਰਹੇ ਹਾਂ ਜੀ, ਵੀ ਹੋਰ ਜੇ ਨਾ ਕੋਈ ਹੋਰ ਲਿਆ ਬਾਹਰਲੇ ਥਾਣਿਆਂ 'ਚ ਕੋਈ ਮੁਕੱਦਮਾ ਦਰਜ ਹੋਵੇ, ਉਹ ਰਿਕਾਰਡ ਵੀ ਅਸੀਂ ਕਢਵਾ ਰਹੇ ਹਾਂ। ਇਸ ਤੋਂ ਇਲਾਵਾ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੀਆਂ ਟਰੈਕਟਰਾਂ ਦੀਆਂ ਜਾਂ ਕਾਰਾਂ ਦੀਆਂ ਜਾਂ ਘਰਾਂ ਵਿੱਚ ਇਨਵਰਟਰ, ਉਹਨਾਂ ਦੀਆਂ ਬੈਟਰੀਆਂ, 15 ਬੈਟਰੀਆਂ ਉਹ ਇਹਨਾਂ ਕੋਲੋਂ ਮਿਲੀਆਂ ਸਾਨੂੰ। ਇਸ ਕਰਕੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਗਿਆ।
ਰਿਕੁਐਸਟ
ਕਰਦਾ ਜੀ ਤੁਹਾਡੇ ਚੈਨਲ ਮਾਧਿਅਮ ਰਾਹੀਂ ਵੀ ਜਿਹੜਾ ਇਹ ਠੀਕ ਆ, ਘਰਾਂ ਵਿੱਚ ਜਗ੍ਹਾ ਨਹੀਂ ਹੈਗੀ, ਤੁਸੀਂ ਕਾਰ ਲੈ ਲਈ, ਗਲੀ ਵਿੱਚ ਲਾਓ, ਬਟ ਨਾਲ ਹੀ ਹੈ ਸੀਸੀਟੀਵੀ ਜ਼ਰੂਰ ਲਵਾਓ, ਕਿਉਂਕਿ ਆਮ ਅਸੀਂ 10 ਤੋਂ 15 ਹਜ਼ਾਰ ਦੇ ਵਿੱਚ ਬਹੁਤ ਵਧੀਆ ਜਿਹੜਾ ਸੀਸੀਟੀਵੀ ਕੈਮਰਾ ਲੱਗ ਜਾਂਦਾ। ਉਹਦੇ ਨਾਲ ਕਾਰ ਮਾਲਕ ਨੂੰ ਤਾਂ ਸਹੂਲਤ ਹੈਗੀ ਆ, ਸਾਨੂੰ ਵੀ ਬਹੁਤ ਸਹੂਲਤ ਮਿਲਦੀ ਆ, ਕਿਉਂਕਿ ਉਹਦੇ ਆਧਾਰ ਤੇ ਹੀ ਅਸੀਂ ਕੋਈ ਕਿਸੇ ਜਿਹੜਾ ਚੋਰੀ ਹੋਈ ਆ ਜਾਂ ਕੋਈ ਹੋਰ ਕਈ ਵਾਰ ਕੋਈ ਗਲੀ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ, ਉਹਨੂੰ ਵੈਰੀਫਾਈ ਕਰਨ 'ਚ ਸਾਨੂੰ ਮਦਦ ਮਿਲਦੀ। ਕੀ ਹੁੰਦਾ, ਲੋਕ ਕਹਿੰਦੇ ਵੀ ਮੈਂ ਤਾਂ 1 ਮਿੰਟ ਲਈ ਅੰਦਰ ਗਿਆ ਸੀਗਾ ਤੇ ਬਾਹਰੋਂ motorcycle ਚੋਰੀ ਹੋ ਗਿਆ। ਚੋਰ ਕੋਈ ਪਤਾ ਨਹੀਂ ਕਿੱਥੇ ਫਿਰਦੇ ਨੇ। ਤੁਸੀਂ motorcycle ਲਗਾਇਆ, ਚੋਰ ਦੀ ਨਿਗਰਾਨੀ ਪੈ ਗਈ ਵੀ ਇਹ ਬੰਦਾ ਲਾ ਕੇ ਚਾਬੀ ਵਿੱਚੇ ਛੱਡ ਜਾਂਦੇ ਆ, ਉਹਨੇ ਚਾਬੀ ਲਾਈ, motorcycle ਲੈ ਜਾਂਦੇ। ਇੰਨਾ ਸਿਰ ਦਾ ਹੁੰਦਾ। ਤੁਸੀਂ ਸਿਰਫ ਇਹ ਕਰੋ ਵੀ ਆਪਦਾ motorcycle ਤਾਂ ਹਿਫਾਜ਼ਤ ਕਰ ਲਓ, ਉਹਨੂੰ ਕੋਈ ਵਧੀਆ ਲੌਕ ਲਗਾ ਲਓ, ਜਾਂ ਅੱਜ ਕੱਲ੍ਹ ਯੂਪੀਆ ਜਿਹੜੇ ਆਉਂਦੇ ਨੇ ਟਰੈਕਰ, ਉਹ ਟਰੈਕਰ ਵਧੀਆ ਲੱਗ ਸਕਦੇ ਨੇ ਮੋਟਰਸਾਈਕਲਾਂ ਦੇ ਵਿੱਚ। ਸੋ ਸਾਡੇ ਵੱਲੋਂ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕੋਈ ਰਿਕਵਰੀ ਕੀਤੀ ਜਾਵੇ, ਬਟ ਜਿਹੜੇ ਕੋਈ ਆਮ ਪਬਲਿਕ ਆ, ਉਹਨੂੰ ਮੈਂ ਅਪੀਲ ਕਰਦਾ ਵੀ ਆਪਦੇ ਕੋਈ ਟਰੈਕਰ ਲਗਵਾਓ, ਨਾਲ ਕੈਮਰੇ ਲਗਵਾਓ।